ਉਹ ਚਾਹੁੰਦੇ ਸੀਗੇ ਕਿ ਵੀ ਇਹਨਾਂ ਨੂੰ ਪਾਸੇ ਕੀਤਾ ਜਾਵੇ। ਪਹਿਲਾਂ ਉਹਨਾਂ ਨੂੰ ਇੱਕ ਦਿਨ ਸਸਪੈਂਡਡ ਰੱਖਿਆ, ਫਿਰ ਜਦੋਂ ਵੇਖਿਆ ਕਿ ਇਹ ਦਬਾਅ ਹੋਰ ਬਣਦਾ ਪਿਆ ਤਾਂ ਹੁਣ ਇਹਨਾਂ ਨੂੰ ਕੱਢ ਹੀ ਦਿੱਤਾ। ਜਿਹੜਾ ਉਹਨਾਂ ਦਾ ਸਮਝ ਲਓ ਜਿਹੜਾ ਉਹ ਸੱਚ ਨਾਲ ਖੜੇ ਜਾਂ ਜਿਹੜੇ ਉਹ ਬਾਦਲਾਂ ਦੇ ਵਿਰੁੱਧ ਖੜੇ, ਇਹ ਉਹਨਾਂ ਦਾ ਗੁਨਾਹ ਬਣ। ਦੂਜੀ ਗੱਲ ਇਹ ਆ ਕਿ ਵੀ ਜਦੋਂ ਜਥੇਦਾਰ ਰਘਵੀਰ ਸਿੰਘ ਨੇ ਕਹਿ ਤਾ ਸੀਗਾ ਕਿ ਵੀ ਇਹਦੇ ਵਿੱਚ ਤੁਸੀਂ ਨਹੀਂ ਇੰਟਰਫੀਅਰ ਕਰਨਾ, ਇਹ ਸਾਡਾ ਮਸਲਾ ਹੈ, ਇਹ ਜਥੇਦਾਰ ਹੀ ਇਹਨੂੰ ਮਸਲੇ ਨੂੰ ਨਜਿੱਠ ਸਕਦੇ ਆ। ਤੇ ਉਹਨਾਂ ਨੇ ਇਹ ਵੀ ਕਹਿ ਤਾ ਸੀਗਾ ਵੀ gianiharpreetsingh ਸਾਡੇ ਕੋਲੇ ਆਏ ਸੀਗੇ ਪੰਜ ਪਿਆਰਿਆਂ ਦੇ ਸਾਹਮਣੇ, ਉਹਨਾਂ ਨੇ ਇਹ ਗੱਲ ਆਖੀ ਆ ਤੇ ਅਸੀਂ ਉਹਨਾਂ ਨੂੰ ਕਲੀਨ ਸਮਝਦੇ ਹਾਂ। ਤਾਂ ਕੀ ਤੁਸੀਂ ਅਕਾਲ ਤਖਤ ਸਾਹਿਬ ਤੋਂ ਵੀ ਉੱਤੇ ਹੋਗੇ? ਹੁਕਮਨਾਮਿਆਂ ਦੀ ਵੀ ਉਲੰਘਣਾ ਹੋ ਰਹੀ ਹੈ ਵਾਰੀ-ਵਾਰੀ, ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਜੋ ਆਰਡਰ ਦੇ ਰਹੇ ਉਹਨਾਂ ਦੀ ਵੀ ਉਲੰਘਣਾ ਹੋ ਰਹੀ ਆ। ਸੁਖਬੀਰ ਸਿੰਘ ਬਾਦਲ ਦੇ ਜਾਂ ਇਹਨਾਂ ਦੇ ਉਲਟ ਬੋਲੂਗਾ ਜਾਂ ਉਲਟ ਕੋਈ ਕਾਰਵਾਈ ਕਰੂਗਾ ਜਾਂ ਐਸੀ ਕੋਈ ਕਾਰਵਾਈ ਕਰੂਗਾ ਜਿਹੜੀ ਵੈਸੇ ਧਰਮ ਵਾਸਤੇ ਜ਼ਰੂਰੀ ਹੋਵੇ, ਪੰਥ ਵਾਸਤੇ ਜ਼ਰੂਰੀ ਹੋਵੇ, ਪਰ ਇਹਨਾਂ ਦੇ ਵਿਰੋਧ 'ਚ ਜਾਂਦੀ ਹੋਵੇ, ਉਹਨੂੰ ਅਸੀਂ ਬਖਸ਼ਾਂਗੇ। ਇਹ ਬਾਦਲ ਟੋਲਾ ਹੈਗਾ ਜਾਂ ਧਿਰ ਹੈਗੀ ਆ, ਇਹ ਇੱਕ ਤਰ੍ਹਾਂ ਮਤਲਬ ਪੰਥ ਦੇ ਤੇ ਅਕਾਲ ਤਖਤ ਸਾਹਿਬ ਦੇ ਵਿਰੋਧੀ ਹੋ ਕੇ ਖੜੇ ਹੋ ਗਏ, ਮਤਲਬ ਉਹਨੂੰ ਸਾਹਮਣੇ ਉਹਦੇ ਨਾਲ ਟਕਰਾ।
ਕਿਹਾ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਕਾਰਵਾਈ ਨਹੀਂ ਕੋਈ ਕੀਤੀ ਗਈ, ਇਸੇ ਦੇ ਤਹਿਤ ਅਹੁਦੇ ਤੋਂ ਲਾਂਭੇ ਕੀਤਾ ਗਿਆ।
ਪਹਿਲੀ ਗੱਲ ਤਾਂ ਉਹ ਗੱਲਾਂ ਤਾਂ ਜਦੋਂ ਪਹਿਲਾਂ ਹੀ ਪਤਾ ਹੈਗੀਆਂ ਆਪਾਂ ਨੂੰ, ਜੇ ਪਤਾ ਸੀਗਾ ਵੀ ਉਹ ਕਲੀਨ ਚਿੱਟ ਕੀਤੀ ਵੀ ਉਹਨਾਂ ਨੂੰ, ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਹਿ ਤਾ ਵੀ ਕਿ ਨਹੀਂ ਇਹਦਾ ਕੋਈ ਇਹ ਤੁਸੀਂ ਨਹੀਂ ਇਸ ਚੀਜ਼ ਨੂੰ ਡੀਲ ਕਰ ਸਕਦੇ, ਇਹਦੇ 'ਚ ਕਲੀਨ ਹੈਗੇ ਉਹ, ਫਿਰ ਇਹ ਗੱਲਾਂ ਉਠਾਉਣ ਦੀ ਕੀ ਲੋੜ ਹੈਗੀ ਆ?
ਕੀ ਲੱਗਦਾ ਕਿ ਬੀਜੇਪੀ ਆਗੂਆਂ ਦੇ ਨਾਲ ਫੋਟੋ ਖਿਚਵਾ ਲੈਣੀ ਗਿਆਨੀ ਹਰਪ੍ਰੀਤ ਸਿੰਘ ਦੀ, ਇਹਦਾ ਵੱਡਾ ਕਸੂਰ ਮੰਨਦੇ ਹੋ?
ਰਹੀ ਗੱਲ ਕਿ ਤੁਹਾਡੇ ਜਿਹੜੇ ਜਥੇਦਾਰ, ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੈ ਜਾਂ ਹੋਰ ਜਥੇਦਾਰ ਹੈ, ਈਵਨ ਮੈਂ ਕਹਿੰਦਾ ਗ੍ਰੰਥੀ ਸਿੰਘ ਆ, ਉਹ ਕੋਈ ਇਕੱਲੇ ਇੱਕ ਪਾਰਟੀ ਦੇ ਤਾਂ ਨਹੀਂ ਨਾ ਹੁੰਦੇ, ਠੀਕ ਹੈ ਨਾ, ਉਹ ਤਾਂ ਹਰ ਸਿੱਖ ਦੇ। ਉਹ ਕਿਸੇ ਨੂੰ ਮਿਲ ਰਹੇ ਆ, ਕਿਸੇ ਨੂੰ ਬੈਠ ਰਹੇ ਆ ਕਿਸੇ ਨਾਲ, ਤਾਂ ਇਹ ਕਿਹੜੀ ਗੱਲ ਹੈਗੀ ਆ? ਉਹ ਤਾਂ ਬੈਠਣਗੇ, ਮਿਲਣਗੇ, ਉਹ ਤਾਂ ਉਹਨਾਂ ਦਾ ਕੰਮ। ਚਾਹੇ ਉਹ ਮਨਜਿੰਦਰ ਸਿੰਘ ਸਰਸਾ ਹੈ, ਚਾਹੇ ਕੋਈ ਬੀਜੇਪੀ ਵਾਲਾ ਹੈ, ਚਾਹੇ ਕੋਈ ਕਾਂਗਰਸ ਵਾਲਾ ਹੈ, ਕੋਈ ਆ, ਉਹਨਾਂ ਨਾਲ ਉਹਨਾਂ ਨੂੰ ਮਿਲਣਾ, ਉਹਨਾਂ ਨਾਲ ਗੱਲਬਾਤ ਕਰਨੀ, ਉਹਨਾਂ ਨਾਲ ਵਿਚਾਰ ਕਰਨੇ, ਉਹਨਾਂ ਨੂੰ ਕੋਈ ਰਾਹ ਵਿਖਾਉਣੀ, ਉਹਨਾਂ ਨੂੰ ਕੋਈ ਸੇਧ ਦੇਣੀ, ਇਹ ਅਕਾਲ ਤਖਤ ਸਾਹਿਬ ਤੇ ਹੋਰ ਜਥੇਦਾਰਾਂ ਦਾ ਇੱਕ ਕਾਰਜ ਖੇਤਰ ਹੈ। ਜੇ ਤੁਹਾਨੂੰ ਆਪਦੇ ਜਥੇਦਾਰ ਤੇ ਇਹ ਭਰੋਸਾ ਨਹੀਂ ਵੀ ਕਿ ਉਹ ਤੁਹਾਡੇ ਜਥੇਦਾਰ ਸਾਹਿਬ ਨੂੰ ਕੋਈ ਪ੍ਰਲੋਭਨ ਦੇ ਲੈਣਗੇ, ਇਹ ਕਰ ਲੈਣਗੇ, ਤੇ ਵੀ ਕਿਉਂ ਜਥੇਦਾਰ ਸਾਹਿਬ ਜਿਹੜੇ ਨੂੰ ਗੁਰਬਾਣੀ ਦੀ ਗਿਆਨ ਹੈਗਾ, ਉਹ ਸਾਰੇ ਜੀਵਨ 'ਚ ਵਿਚਰੇ ਆ, ਕਿ ਉਹ ਨਹੀਂ ਉਹਨਾਂ ਨੂੰ ਆਪਦੇ ਨਾਲ ਕੋਈ ਆਪਦਾ ਕੰਮ ਕਰਵਾ ਲੈਣਗੇ ਵੀ ਕਿ ਵੀ ਕੌਮ ਵਾਸਤੇ ਆਹ ਕਰ ਦੋ।
TV84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਤੋਂ ਫਾਰਗ ਕਰਨ ਨੂੰ ਲੈ ਕੇ ਬਹੁਤ ਸਾਰੀਆਂ ਸਿਆਸੀ ਧਿਰਾਂ ਦੇ ਵਿੱਚ ਵੀ, ਸਿਆਸੀ ਗਲਿਆਰਿਆਂ ਦੇ ਵਿੱਚ ਵੀ ਵੱਡੀਆਂ ਚਰਚਾਵਾਂ ਨੇ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਇੱਕ ਨੀਤੀ ਦੇ ਤਹਿਤ ਜਿਹੜਾ ਉਹਨਾਂ ਦੇ ਅਹੁਦਿਆਂ ਤੋਂ ਲਾਂਭੇ ਕੀਤਾ ਜਾ ਰਿਹਾ ਹੈ ਔਰ ਜਿਹੜੀਆਂ ਪੁਰਾਣੀਆਂ ਰੰਜਿਸ਼ਾਂ ਨੇ, 2 ਦਸੰਬਰ ਦੀ ਗੱਲ ਹੋਵੇ ਤਾਂ ਇਸ ਦੇ ਤਹਿਤ ਬਹੁਤ ਸਾਰੇ ਸਿਆਸੀ ਗਲਿਆਰਿਆਂ ਦੇ ਵਿੱਚ ਸਵਾਲ ਜਵਾਬ ਵੀ ਹੁੰਦੇ ਹੋਏ ਨਜ਼ਰ ਆ ਰਹੇ ਨੇ। ਇਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਾਂਗੇ ਔਰ ਸਿਆਸੀ ਮਾਹਰ ਸਰਦਾਰ ਅਜੇਪਾਲ ਸਿੰਘ ਬਰਾੜ ਨੇ, ਉਹਨਾਂ ਦੇ ਕੋਲੋਂ ਸਮਝਣ ਦਾ ਵੀ ਯਤਨ ਕਰਾਂਗੇ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਆਖਰ ਕਿਹੜੀਆਂ ਚੀਜ਼ਾਂ ਕਰਕੇ ਜਾਂ ਕਿਹੜੇ ਦੋਸ਼ਾਂ ਦੇ ਤਹਿਤ ਅਹੁਦਿਆਂ ਤੋਂ ਲਾਂਭੇ ਕਰ ਦਿੱਤਾ ਗਿਆ। ਗੱਲਬਾਤ ਕਰਦੇ, ਸਵਾਗਤ ਹੈ ਜੀ ਸਭ ਤੋਂ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਰਾੜ ਸਾਹਿਬ, ਸਭ ਤੋਂ ਪਹਿਲਾਂ ਤਾਂ ਮੁੱਢਲੇ ਰੂਪ ਦੇ ਵਿੱਚ ਲੋਕ ਸਮਝਣਾ ਚਾਹੁੰਦੇ ਨੇ ਕਿ ਆਖਰ ਇਸ ਤਰ੍ਹਾਂ ਦੇ ਕਿਹੜੇ ਕਾਰਨ ਸੀ ਕਿ ਜਥੇਦਾਰ ਸਾਹਿਬਾਨ ਦੇ ਉੱਪਰ ਕੁਝ ਮਹੀਨਿਆਂ ਤੋਂ ਦੋਸ਼ ਲਗਾ ਕੇ ਉਹਨੂੰ ਦੋਸ਼ਾਂ ਦੇ ਵਿੱਚ ਘੇਰਿਆ ਗਿਆ, ਚਾਹੇ ਉਹਦੇ ਵਿੱਚ 2 ਦਸੰਬਰ ਵਾਲੀ ਪੇਸ਼ੀ ਦਾ ਵੀ ਜ਼ਿਕਰ ਆਉਂਦਾ ਕਿ ਨਾਲ ਹੀ ਵਲਟੋਹਾ ਦਾ ਵੀ ਜ਼ਿਕਰ ਆ ਜਾਂਦਾ। ਤਮਾਮ ਸਾਰੇ ਸਵਾਲ ਹੈ। ਸਭ ਤੋਂ ਪਹਿਲਾਂ ਤਾਂ ਮੁੱਢਲੇ ਰੂਪ 'ਚ ਸਵਾਲ ਇਹ ਹੈ ਕਿ ਇਹਨਾਂ ਚੀਜ਼ਾਂ ਨੂੰ ਕਿਹੜੇ ਨਜ਼ਰੀਏ ਤੋਂ ਦੇਖਦੇ ਹੋ?
ਦੇਖੋ ਜੀ, ਜਿਸ ਤਰੀਕੇ ਨਾਲ ਉਹਦਾ ਟਾਈਮਿੰਗ ਕੀਤਾ ਗਿਆ, ਜਿਸ ਤਰੀਕੇ ਨਾਲ ਉਹਨਾਂ ਨੂੰ ਕੱਢਿਆ ਗਿਆ ਹੈ ਨਾ, ਉਹਦਾ ਬਿਲਕੁਲ ਸਾਫ਼ ਆ ਕਿ 2 ਤਰੀਕ ਦਾ ਜਿਹੜਾ ਹੁਕਮਨਾਮੇ ਹੈਗੇ ਆ, ਉਹ ਉਹਦੇ ਉੱਤੇ ਉਹਨਾਂ ਨੂੰ ਉਹਦੇ 'ਤੇ ਖੁਸ਼ ਨਹੀਂ ਗੇ ਜਿਹੜੇ ਮੌਜੂਦਾ ਕਾਬਜ਼ ਧਿਰ ਆ ਸ਼੍ਰੋਮਣੀ ਕਮੇਟੀ ਦੇ, ਅਤੇ ਉਹ ਚਾਹੁੰਦੇ ਸੀਗੇ ਕਿ ਵੀ ਇਹਨਾਂ ਨੂੰ ਪਾਸੇ ਕੀਤਾ ਜਾਵੇ। ਪਹਿਲਾਂ ਉਹਨਾਂ ਨੂੰ ਇੱਕ ਦਿਨ ਸਸਪੈਂਡਡ ਰੱਖਿਆ, ਫਿਰ ਜਦੋਂ ਵੇਖਿਆ ਕਿ ਇਹ ਦਬਾਅ ਹੋਰ ਬਣਦਾ ਪਿਆ ਤਾਂ ਹੁਣ ਇਹਨਾਂ ਨੂੰ ਕੱਢ ਹੀ ਦਿੱਤਾ ਜੀ। ਤਾਂ ਇਹ ਬੇਸ ਉਹਨਾਂ ਦਾ ਜਿਹੜਾ ਉਹਨਾਂ ਦਾ ਸਮਝ ਲਓ ਜਿਹੜਾ ਉਹ ਸੱਚ ਨਾਲ ਖੜ੍ਹੇ ਜਾਂ ਜਿਹੜੇ ਉਹ ਬਾਦਲਾਂ ਦੇ ਵਿਰੁੱਧ ਖੜ੍ਹੇ, ਇਹ ਉਹਨਾਂ ਦਾ ਗੁਨਾਹ ਬਣ ਗਿਆ।
ਉਹਨਾਂ ਦਾ ਜਿਹੜਾ ਕੱਢਣ ਦਾ ਬੇਸ ਬਣਾਇਆ ਜਾ ਰਿਹਾ, ਖਾਸ ਤੌਰ 'ਤੇ ਜਿਹੜਾ ਉਹਨਾਂ ਦੇ ਪਰਿਵਾਰ ਦੇ ਨਾਲ ਜੁੜਦਾ ਹੋਇਆ ਮੁੱਖ ਮਸਲਾ ਹੈ ਕਿ ਸਾਂਢੂ ਦੇ ਨਾਲ ਜਾਂ ਸਾਲੀ ਦਾ ਜ਼ਿਕਰ ਆਉਂਦਾ ਹੈ, ਤਾਂ ਇਸ ਦੇ ਤਹਿਤ ਵੀ ਪਹਿਲਾਂ ਵੀ ਪੜਤਾਲ ਹੋ ਚੁੱਕੀ ਹੈ, ਘਟਨਾਵਾਂ ਤੋਂ ਪਤਾ ਲੱਗ ਰਿਹਾ ਜਾਂ ਜਿਹੜੀਆਂ ਚਰਚਾਵਾਂ ਹੋ ਰਹੀਆਂ ਨੇ। ਕੀ ਲੱਗਦਾ ਕਿ ਇੱਕ ਪੜਤਾਲ ਤੋਂ ਬਾਅਦ ਦੂਜੀ ਪੜਤਾਲ ਕਰਨ ਦੀ ਜਿਹੜੀ ਜ਼ਰੂਰਤ ਪਈ, ਉਹ ਇਹਨਾਂ ਚੀਜ਼ਾਂ ਨੂੰ ਲੈ ਕੇ ਸੀਗਾ?
ਪਹਿਲੀ ਗੱਲ ਤਾਂ ਵੇਖੋ, ਇੰਨੇ ਸਾਲਾਂ ਤੋਂ ਉਹ ਸੇਵਾ ਦੇ ਰਹੇ ਆ sgpc ਨੂੰ, ਹੈ ਨਾ। ਉਦੋਂ ਬਾਅਦ ਉਹ ਉਹਨਾਂ ਨੂੰ ਅਕਾਲ ਤਖਤ ਸਾਹਿਬ ਦਾ ਵੀ ਇੱਕ ਵਾਰੀ ਕਾਫੀ ਦੇਰ ਵਾਸਤੇ ਕਾਰਜਕਾਰੀ ਜਥੇਦਾਰ ਬਣਾਈ ਰੱਖਿਆ। ਜਦੋਂ ਇੰਨਾ ਕੁਛ ਤੁਸੀਂ ਕਰਤਾ ਹੈਗਾ, ਹੈ ਨਾ, ਜਦੋਂ ਇੱਕ ਬੰਦਾ ਤੁਹਾਡੇ ਨਾਲ ਇੰਨੀ ਦੇਰ ਤੋਂ ਚੱਲ ਰਿਹਾ ਤਾਂ ਤੁਹਾਨੂੰ ਨਾਲੇ ਤੁਹਾਨੂੰ ਪਤਾ ਹੈ ਪਹਿਲਾਂ ਕਿ ਵੀ ਇਹ ਗੱਲ ਹੋਈ ਹੈ, ਅਤੇ ਉਹਨੂੰ ਤੁਸੀਂ ਉਸ ਦੇ ਵਿੱਚ ਉਹਨੂੰ ਕਲੀਨ ਚਿੱਟ ਦਿੱਤੀ ਵੀ ਹੈਗੀ ਆ, ਤਾਂ ਹੁਣ ਅਚਾਨਕ ਦੁਬਾਰਾ ਕਿਵੇਂ ਲੋੜ ਪੈ ਗਈ? ਦੂਜੀ ਗੱਲ ਇਹ ਆ ਕਿ ਵੀ ਜਦੋਂ ਜਥੇਦਾਰ ਰਘਵੀਰ ਸਿੰਘ ਨੇ ਕਹਿ ਤਾ ਸੀਗਾ ਕਿ ਵੀ ਇਹਦੇ ਵਿੱਚ ਤੁਸੀਂ ਨਹੀਂ ਇੰਟਰਫੀਅਰ ਕਰਨਾ, ਇਹ ਸਾਡਾ ਮਸਲਾ ਹੈ, ਇਹ ਜਥੇਦਾਰ ਹੀ ਇਹਨੂੰ ਮਸਲੇ ਨੂੰ ਨਜਿੱਠ ਸਕਦੇ ਆ। ਅਤੇ ਉਹਨਾਂ ਨੇ ਇਹ ਵੀ ਕਹਿ ਤਾ ਸੀਗਾ ਵੀ ਕਿ ਗਿਆਨੀ ਹਰਪ੍ਰੀਤ ਸਿੰਘ ਸਾਡੇ ਕੋਲੇ ਆਏ ਸੀਗੇ, ਪੰਜ ਪਿਆਰਿਆਂ ਦੇ ਸਾਹਮਣੇ ਉਹਨਾਂ ਨੇ ਇਹ ਗੱਲ ਆਖੀ ਆ ਅਤੇ ਅਸੀਂ ਉਹਨਾਂ ਨੂੰ ਕਲੀਨ ਸਮਝਦੇ ਹਾਂ। ਤਾਂ ਕੀ ਤੁਸੀਂ ਅਕਾਲ ਤਖਤ ਸਾਹਿਬ ਤੋਂ ਵੀ ਉੱਤੇ ਹੋ ਗਏ? ਠੀਕ ਹੈ ਨਾ। ਇਹਦਾ ਮਤਲਬ ਸਾਫ਼ ਆ ਕਿ ਵੀ ਤੁਹਾਨੂੰ ਤਾਂ ਇਹ ਕੀਤਾ ਜਾ ਰਿਹਾ, ਉਹਨਾਂ ਵੱਲੋਂ ਕਿ ਵੀ ਤਾਂ ਜੋ ਉਹਨਾਂ ਨੂੰ ਇੱਕ ਸਜ਼ਾ ਦਿੱਤੀ ਜਾਵੇ, ਉਹਨਾਂ ਨੂੰ ਲਾਂਭੇ ਕੀਤਾ ਜਾਵੇ ਤੇ ਦੂਜਿਆਂ ਨੂੰ ਇੱਕ ਡਿਸਪਲਿਨ ਕੀਤਾ ਜਾਵੇ ਕਿ ਵੀ ਜਿਹੜਾ ਵੀ ਸੁਖਬੀਰ ਸਿੰਘ ਬਾਦਲ ਦੇ ਜਾਂ ਇਹਨਾਂ ਦੇ ਉਲਟ ਬੋਲੂਗਾ ਜਾਂ ਉਲਟ ਕੋਈ ਕਾਰਵਾਈ ਕਰੂਗਾ ਜਾਂ ਐਸੀ ਕੋਈ ਕਾਰਵਾਈ ਕਰੂਗਾ ਜਿਹੜੀ ਵੈਸੇ ਧਰਮ ਵਾਸਤੇ ਜ਼ਰੂਰੀ ਹੋਵੇ, ਪੰਥ ਵਾਸਤੇ ਜ਼ਰੂਰੀ ਹੋਵੇ, ਪਰ ਇਹਨਾਂ ਦੇ ਵਿਰੋਧ 'ਚ ਜਾਂਦੀ ਹੋਵੇ, ਉਹਨੂੰ ਅਸੀਂ ਬਖਸ਼ਾਂਗੇ ਨਹੀਂ।
ਜਦੋਂ ਦੇ ਜਥੇਦਾਰ ਸਾਹਿਬ ਅਕਾਲ ਤਖਤ ਸਾਹਿਬ gianiraghbirsingh ਹੋਣਾਂ ਦੇ ਵੱਲੋਂ ਇਹ ਹਦਾਇਤ ਕੀਤੀ ਗਈ sgpc ਨੂੰ ਕਿ sgpc ਨੂੰ ਕੋਈ ਹੱਕ ਨਹੀਂ ਪੜਤਾਲ ਕਰਨ ਦਾ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ, ਫਿਰ ਕੀ ਲੱਗਦਾ ਕਿ ਜਥੇਦਾਰ ਸਾਹਿਬ ਦੇ ਹੁਕਮ ਦੀ ਵੀ ਉਲੰਘਣਾ ਹੋਈ ਹੈ?
ਬਿਲਕੁਲ ਜੀ, ਵੇਖੋ ਹੁਕਮਨਾਮਿਆਂ ਦੀ ਵੀ ਉਲੰਘਣਾ ਹੋ ਰਹੀ ਹੈ ਵਾਰੀ-ਵਾਰੀ, ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਜੋ ਆਰਡਰ ਦੇ ਰਹੇ ਉਹਨਾਂ ਦੀ ਵੀ ਉਲੰਘਣਾ ਹੋ ਰਹੀ ਆ।
ਹੂੰ
ਤਾਂ ਇਹ ਤਾਂ ਇੱਕ ਤਰ੍ਹਾਂ ਇਹ ਹੋ ਗਿਆ ਵੀ ਜਿਹੜੇ ਹੁਣ ਇਹ ਬਾਦਲ ਟੋਲਾ ਹੈਗਾ ਜਾਂ ਧਿਰ ਹੈਗੀ ਆ, ਇਹ ਇੱਕ ਤਰ੍ਹਾਂ ਮਤਲਬ ਪੰਥ ਦੇ ਤੇ ਅਕਾਲ ਤਖਤ ਸਾਹਿਬ ਦੇ ਵਿਰੋਧੀ ਹੋ ਕੇ ਖੜ੍ਹੇ ਹੋ ਗਏ, ਮਤਲਬ ਉਹਨੂੰ ਸਾਹਮਣੇ ਉਹਦੇ ਨਾਲ ਟਕਰਾਅ ਕਰਨ ਲੱਗ ਗਏ।
ਹੂੰ
ਇਹ ਹੁਣ ਮਤਲਬ ਬਾਕੀ ਸਾਰੀਆਂ ਗੱਲਾਂ ਜਿਹੜੀਆਂ ਹੁੰਦੀਆਂ ਕਰਪਸ਼ਨ ਆ, ਕੁਛ ਹੋਰ ਆ, ਉਹ ਫੇਰ ਢਕੀਆਂ ਜਾਂਦੀਆਂ ਕਿਵੇਂ ਨਾ ਕਿਵੇਂ। ਤੁਸੀਂ ਦੁਨਿਆਵੀ ਕਚਹਿਰੀਆਂ ਹੁੰਦੀਆਂ ਜਿਨ੍ਹਾਂ ਤੋਂ ਬਚ ਜਾਂਦੇ ਹੋ। ਇੱਕ ਤਾਂ ਆਪਦੇ ਹੀ ਪੰਥਕ ਭਰਾਵਾਂ ਦੇ ਉੱਤੇ ਉਹਨਾਂ ਦਾ ਖੂਨ ਡੋਲ੍ਹਣਾ, ਫਿਰ ਉਹ ਬੇਅਦਬੀਆਂ ਵਾਲਿਆਂ ਨੂੰ ਬਚਾਉਣਾ ਗੁਰੂ ਦਿਆਂ ਨੂੰ, ਫਿਰ ਉਦੋਂ ਬਾਅਦ ਤੁਸੀਂ ਜਦੋਂ ਸਾਰਾ ਗੱਲ ਨਜਿੱਠਣ 'ਤੇ ਆਈ ਹੈ, ਚਲੋ ਇਹ ਹੋਇਆ ਕਿ ਚੱਲ ਕੋਈ ਗੱਲ ਨਹੀਂ, ਹੁਣ ਇਹ ਤਨਖਾਹ ਲਵਾ ਲੈਣਗੇ ਅਤੇ ਸੁਰਖਰੂ ਹੋਣ, ਉਦੋਂ ਉਸ ਹੁਕਮਨਾਮੇ ਨੂੰ ਨਾ ਮੰਨਣਾ, ਉਦੋਂ ਫੇਰ ਇੱਕ ਟਕਰਾ ਲੈਣਾ, ਇਹਦਾ ਮਤਲਬ ਤੁਹਾਡੀ ਘਾੜਤ ਜਿਹੜੀ ਆ ਉਹ ਠੀਕ ਨਹੀਂ ਹੋਈ।
ਹੂੰ ਹੂੰ ਹੂੰ
ਇਹਦਾ ਮਤਲਬ ਜਿਹੜੀ ਤੁਹਾਨੂੰ ਤਨਖਾਹ ਲੱਗੀ ਸੀ ਉਸ ਸਮੇਂ ਉਹ ਹੁੰਦੀ ਤਾਂ ਇਸ ਕਰਕੇ ਨਾ, ਬੰਦਾ ਅੰਦਰੂਨੀ ਤੌਰ 'ਤੇ ਜਦੋਂ ਵੇਖਦਾ ਸਮਝਦਾ ਗੱਲ ਨੂੰ ਤਾਂ ਉਸ ਅਗਾਂਹ ਤੋਂ ਉਹ ਜਾਂ ਕੰਮ ਕਰਨ ਤੋਂ ਉਹ ਗੁਰੇਜ਼ ਕਰਦਾ ਕਿ ਵੀ ਇਹ ਨਹੀਂ ਕੰਮ ਹੋਣਾ ਚਾਹੀਦਾ।
ਹੂੰ
ਪਰ ਇਹਨਾਂ ਦੇ ਵਿੱਚ ਤਾਂ ਕੋਈ ਰਤੀ ਭਰ ਫਰਕ ਨਹੀਂ ਆ, ਇਹ ਉਵੇਂ ਹਉਮੈ ਆ, ਉਵੇਂ ਹੰਕਾਰ ਆ, ਉਵੇਂ ਇਹ ਆ ਕਿ ਵੀ ਸਾਰਾ ਜਿਹੜਾ ਪੰਥ ਆ ਜਾਂ ਸਿਸਟਮ ਆ ਇਹਨਾਂ ਦੇ ਹਿਸਾਬ ਨਾਲ ਚੱਲੇ, ਨਾ ਕਿ ਇਹ ਪੰਥਕ ਰਵਾਇਤ 'ਤੇ ਤੁਰਨ।
ਹੂੰ ਜਿਹੜੀ ਤਿੰਨ ਮੈਂਬਰੀ ਪੜਤਾਲੀਆ ਕਮੇਟੀ ਬਣਾਈ ਸੀ, ਉਹਨਾਂ ਦੇ ਵੱਲੋਂ ਰਿਪੋਰਟ ਸਬਮਿਟ ਕੀਤੀ ਗਈ, ਉਹਦੇ ਵਿੱਚ ਜਿਹੜੀਆਂ ਦਲੀਲਾਂ ਦਿੱਤੀਆਂ ਗਈਆਂ ਕਿ ਭਗਵੰਤ ਮਾਨ ਦਾ ਵਿਆਹ ਵੇਲੇ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜੋੜਾ ਪਾ ਕੇ ਉਹਨਾਂ ਲੋਕਾਂ ਦੇ ਵੱਲੋਂ ਜਾਂ ਜਿਹੜੇ ਮੁਲਾਜ਼ਮ ਸੀਗੇ ਉਹਨਾਂ ਦੇ ਵੱਲੋਂ ਚੈਕਿੰਗ ਕੀਤੀ ਗਈ, ਇੱਕ ਉਸ ਚੀਜ਼ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਦਾ ਤਰਕ ਦਿੱਤਾ ਗਿਆ ਕਿ ਅਜਨਾਲਾ ਕਾਂਡ ਦੇ ਵਿੱਚ ਜਾਂ ਹੋਰ ਬਹੁਤ ਸਾਰੇ ਇਸ ਤਰ੍ਹਾਂ ਦੇ ਮਾਮਲਿਆਂ ਨੂੰ ਜੋੜ ਕੇ ਕਿਹਾ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਕਾਰਵਾਈ ਨਹੀਂ ਕੋਈ ਕੀਤੀ ਗਈ, ਇਸੇ ਦੇ ਤਹਿਤ ਅਹੁਦੇ ਤੋਂ ਲਾਂਭੇ ਕੀਤਾ ਗਿਆ।
ਨਹੀਂ, ਉਹਨਾਂ ਦਾ ਮੇਨ ਤਾਂ ਉਹਨਾਂ 'ਤੇ ਇਹ ਇਲਜ਼ਾਮ ਲੱਗਿਆ ਨਾ ਵੀ ਕਿ ਉਹਨਾਂ ਦੇ ਆਪਦੀ ਪਰਿਵਾਰਕ, ਹਾਂ ਉਹ ਗੱਲ ਹੈਗੀ ਆ।
ਪਰਿਵਾਰਕ ਜਿਹੜੇ ਕਾਰਨ ਸੀ। ਹੂੰ
ਪਰ ਜੇ ਆਹ ਸਾਰੀਆਂ ਗੱਲਾਂ ਵੀ ਆਪਾਂ ਲਾ ਲਈਏ, ਪਹਿਲੀ ਗੱਲ ਤਾਂ ਉਹ ਗੱਲਾਂ ਤਾਂ ਜਦੋਂ ਪਹਿਲਾਂ ਹੀ ਪਤਾ ਹੈਗੀਆਂ ਆਪਾਂ ਨੂੰ, ਜੇ ਪਤਾ ਸੀਗਾ ਵੀ ਉਹ ਤੁਸੀਂ ਕਲੀਨ ਚਿੱਟ ਕੀਤੀ ਵੀ ਉਹਨਾਂ ਨੂੰ, ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਹਿ ਤਾ ਵੀ ਕਿ ਨਹੀਂ ਇਹਦਾ ਕੋਈ ਇਹ ਤੁਸੀਂ ਨਹੀਂ ਇਸ ਚੀਜ਼ ਨੂੰ ਡੀਲ ਕਰ ਸਕਦੇ, ਇਹਦੇ 'ਚ ਕਲੀਨ ਹੈਗੇ ਉਹ, ਫਿਰ ਇਹ ਗੱਲਾਂ ਉਠਾਉਣ ਦੀ ਕੀ ਲੋੜ ਹੈਗੀ ਆ?
ਹੂੰ
ਰਹੀ ਗੱਲ ਵੀ ਕਿ ਵੀ ਆਹ ਤਾਂ ਬਹੁਤ ਨਿੱਕੀਆਂ ਨਿੱਕੀਆਂ ਗੱਲਾਂ ਹੈ ਕਿ ਵੀ ਉਹ ਕਿਤੇ ਵਿਆਹ 'ਤੇ ਜਾਂਦੇ ਰਹੇ, ਤਾਂ ਐਵੇਂ ਬਹੁਤ ਬਚਕਾਨੀਆਂ ਗੱਲਾਂ।
ਹੂੰ
ਠੀਕ ਆ, ਅਗਾਂਹ ਤੋਂ ਕਹਿ ਦਿਓ ਵੀ ਅਗਾਂਹ ਤੋਂ ਨਾ, ਜਥੇਦਾਰ ਸਾਹਿਬ ਦਾ ਇੱਕ ਹਰਿਆਣਾ ਦਾ ਇੱਕ ਕੋਡ ਆਫ ਕੰਡਕਟ ਬਣਾ ਦਿਓ, ਸਾਰਿਆਂ ਨੂੰ ਬਿਠਾ ਕੇ, ਉਹ ਬਣਾ ਲੈਣਗੇ ਖੁਦ, ਨਹੀਂ ਜਾਣਗੇ ਉਹ ਲੋਕ, ਠੀਕ ਆ ਨਾ।
ਹੂੰ ਬਿਲਕੁਲ।
ਉਹ ਇਹ ਮਾਈਨਰ ਗੱਲਾਂ ਹੈ, ਇਹਨਾਂ ਗੱਲਾਂ ਦੇ ਉੱਤੇ ਤੁਸੀਂ ਕਿਸੇ ਨੂੰ ਉਸ ਕਰੂਸ਼ੀਅਲ ਟਾਈਮ ਤੇ ਵੇਖੋ, ਇਹ ਤਾਂ ਹੁਣ ਬੱਚਾ ਵੀ ਸਮਝਦਾ ਇਹਨਾਂ ਗੱਲਾਂ ਨੂੰ, ਹੈ ਨਾ, ਕਿ ਵੀ ਇਹ ਕਾਰਨ ਨਹੀਂ ਹੋ ਸਕਦੇ, ਕਾਰਨ ਤਾਂ ਹੋਰ ਹੈਗੇ।
ਹੂੰ ਜਿਵੇਂ ਵਲਟੋਹਾ ਦੇ ਵੱਲੋਂ ਸਮੇਂ-ਸਮੇਂ 'ਤੇ ਸਵਾਲ ਚੁੱਕੇ ਜਾਂਦੇ ਰਹੇ ਕਿ ਜਿੱਥੇ ਤੁਹਾਡੀ ਕਾਂਗਰਸੀਆਂ ਦੇ ਨਾਲ ਸਾਂਝ ਆ, ਉੱਥੇ ਬੀਜੇਪੀ ਵਾਲਿਆਂ ਦੇ ਨਾਲ ਵੀ ਹੈ। ਚਾਹੇ ਹਾਲ ਦੇ ਵਿੱਚ ਵੀ ਮਨਜਿੰਦਰ ਸਿੰਘ ਸਿਰਸਾ ਦੇ ਨਾਲ ਤਸਵੀਰ ਵਾਇਰਲ ਹੋਈ, ਉਸ ਤੋਂ ਬਾਅਦ ਵੀ ਸੋਸ਼ਲ ਮੀਡੀਆ 'ਤੇ ਬਹੁਤ ਸਾਰਾ ਅਕਾਲੀ ਆਗੂਆਂ ਦੇ ਵੱਲੋਂ ਟਰੋਲ ਕੀਤਾ ਗਿਆ। ਕੀ ਲੱਗਦਾ ਕਿ ਬੀਜੇਪੀ ਆਗੂਆਂ ਦੇ ਨਾਲ ਫੋਟੋ ਖਿਚਵਾ ਲੈਣੀ gianiharpreetsingh ਦੀ, ਇਹਦਾ ਵੱਡਾ ਕਸੂਰ ਮੰਨਦੇ ਹੋ ਕੋਈ ਇਹਦੇ ਵਿੱਚ?
ਵੇਖੋ, ਪਹਿਲੀ ਗੱਲ ਤਾਂ ਇਹ ਸਮਝੋ ਕਿ ਵਲਟੋਹਾ ਤਾਂ ਜੋ ਕੁਝ ਬੋਲੀ ਜਾਂਦਾ ਉਹਦਾ ਕੋਈ ਸਿਰ ਪੈਰ ਹੀ ਹੈ ਨਹੀਂ, ਅਤੇ ਅਸਲ ਗੱਲ ਇਹ ਆ ਉਹਨੂੰ ਤਾਂ ਸੀਰੀਅਸਲੀ ਲੈਣਾ ਹੀ ਨਹੀਂ ਚਾਹੀਦਾ ਆਪਾਂ ਨੂੰ, ਠੀਕ ਆ, ਵੀ ਉਹਨੂੰ ਤਾਂ ਐਵੇਂ ਬੋਲੀ ਜਾਣਾ, ਮੈਂ ਤਾਂ ਉਸ ਗੱਲ ਨੂੰ ਸੀਰੀਅਸਲੀ ਲੈਂਦਾ ਹੀ ਨਹੀਂ, ਠੀਕ ਆ।
ਹੂੰ
ਉਦੋਂ ਬਾਅਦ ਰਹੀ ਗੱਲ ਕਿ ਤੁਹਾਡੇ ਜਿਹੜੇ ਜਥੇਦਾਰ ਹੈ, ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੈ ਜਾਂ ਹੋਰ ਜਥੇਦਾਰ ਹੈ, ਈਵਨ ਮੈਂ ਕਹਿੰਦਾ ਗ੍ਰੰਥੀ ਸਿੰਘ ਆ, ਉਹ ਕੋਈ ਇਕੱਲੇ ਇੱਕ ਪਾਰਟੀ ਦੇ ਤਾਂ ਨਹੀਂ ਨਾ ਹੁੰਦੇ, ਠੀਕ ਹੈ ਨਾ, ਉਹ ਤਾਂ ਹਰ ਸਿੱਖ ਦੇ ਆ।
ਹੂੰ
ਸਿੱਖ ਦੇ ਕਿਉਂ ਆ? ਜੇ ਸਿੱਖੀ ਦੇ ਹਿਸਾਬ ਨਾਲ ਵੇਖੀਏ ਤਾਂ ਉਹ ਤਾਂ ਸਾਰੀ ਦੁਨੀਆ ਦੇ ਕਾਇਨਾਤ 'ਤੇ, ਠੀਕ ਹੈ ਨਾ।
ਹੂੰ
ਉਹ ਕਿਸੇ ਨੂੰ ਮਿਲ ਰਹੇ ਆ, ਕਿਸੇ ਨੂੰ ਬੈਠ ਰਹੇ ਆ ਕਿਸੇ ਨਾਲ, ਹੈ ਇਹ ਕਿਹੜੀ ਗੱਲ ਹੈਗੀ ਆ? ਉਹ ਤਾਂ ਬੈਠਣਗੇ, ਮਿਲਣਗੇ, ਉਹ ਤਾਂ ਉਹਨਾਂ ਦਾ ਕੰਮ।
ਹੂੰ
ਪਹਿਲੀ ਗੱਲ ਤਾਂ ਹਰ ਤਰ੍ਹਾਂ ਹਰ ਸਿੱਖ ਨੂੰ ਉਹਨਾਂ ਦਾ ਮਿਲਣਾ ਬਣਦਾ, ਠੀਕ ਹੈ, ਚਾਹੇ ਉਹ ਮਨਜਿੰਦਰ ਸਿੰਘ ਸਰਸਾ ਹੈ, ਚਾਹੇ ਕੋਈ BJP ਵਾਲਾ ਹੈ, ਚਾਹੇ ਕੋਈ ਕਾਂਗਰਸ ਵਾਲਾ ਹੈ, ਕੋਈ ਆ, ਉਹਨਾਂ ਨਾਲ ਉਹਨਾਂ ਨੂੰ ਮਿਲਣਾ, ਉਹਨਾਂ ਨਾਲ ਗੱਲਬਾਤ ਕਰਨੀ, ਉਹਨਾਂ ਨਾਲ ਵਿਚਾਰ ਕਰਨੇ, ਉਹਨਾਂ ਨੂੰ ਕੋਈ ਰਾਹ ਵਿਖਾਉਣੀ, ਉਹਨਾਂ ਨੂੰ ਕੋਈ ਸੇਧ ਦੇਣੀ, ਇਹ ਅਕਾਲ ਤਖਤ ਸਾਹਿਬ ਅਤੇ ਹੋਰ ਜਥੇਦਾਰਾਂ ਦਾ ਇੱਕ ਕਾਰਜ ਖੇਤਰ ਹੈਗਾ, ਠੀਕ ਹੈ।
ਹੂੰ ਹੂੰ
ਕੋਈ ਮਾੜੀ ਗੱਲ ਨਹੀਂ ਇਹਦੇ 'ਚ, ਸਗੋਂ ਚੰਗੀ ਗੱਲ ਆ ਕਿ ਜੋ ਮਿਲ ਰਹੇ ਉਹਨਾਂ
ਜੇ ਜਥੇਦਾਰ ਸਾਹਿਬ ਦੀ ਬੀਜੇਪੀ ਆਗੂਆਂ ਦੇ ਨਾਲ ਕੋਈ ਤਸਵੀਰ ਵਾਇਰਲ ਵੀ ਹੋ ਗਈ, ਕੀ ਇਹ ਗੁਨਾਹ ਹੋ ਗਿਆ ਫਿਰ?
ਨੂੰ। ਕੋਈ ਅੱਛਾ, ਫਿਰ ਆਪਾਂ ਲਈਏ ਜਿਹੜੇ ਕਿ ਗੈਰ ਸਿੱਖ ਉਹਨਾਂ ਦੇ ਨੇਤੇ ਹੈਗੇ, ਜਿਹੜੇ ਸਮਝ ਲਓ ਵੱਡੀਆਂ ਇਸ ਟਾਈਮ ਹਸਤੀਆਂ ਹੈਗੀਆਂ ਜਿਹੜੀਆਂ ਉਹਨਾਂ ਦੀਆਂ, ਉਹ ਆਪਾਂ ਹਿੰਦੁਸਤਾਨ 'ਚ ਰਹਿੰਦੇ ਹਾਂ, ਇੱਥੇ ਰਹਿੰਦੇ ਹਾਂ, ਇੱਥੇ ਕਿਉਂ ਮੈਂ ਕਹਿੰਦਾ ਵੀ ਪਾਕਿਸਤਾਨ ਦੇ ਨੂੰ ਵੀ ਕਿਸੇ ਨੂੰ ਮਿਲਣਾ ਪਵੇ ਤਾਂ ਕੀ ਹੈਗਾ, ਜਥੇਦਾਰ ਸਾਹਿਬ ਮਿਲ ਸਕਦੇ ਆ।
ਹੂੰ ਹੂੰ
ਜੇ ਤੁਹਾਨੂੰ ਆਪਦੇ ਜਥੇਦਾਰ 'ਤੇ ਇਹ ਭਰੋਸਾ ਨਹੀਂ ਵੀ ਕਿ ਉਹ ਤੁਹਾਡੇ ਜਥੇਦਾਰ ਸਾਹਿਬ ਨੂੰ ਕੋਈ ਪ੍ਰਲੋਭਨ ਦੇ ਲੈਣਗੇ, ਇਹ ਕਰ ਲੈਣਗੇ, ਤੇ ਵੀ ਕਿਉਂ ਜਥੇਦਾਰ ਸਾਹਿਬ ਜਿਹੜੇ ਨੂੰ ਗੁਰਬਾਣੀ ਦੀ ਗਿਆਨ ਹੈਗਾ, ਉਹ ਸਾਰੇ ਜੀਵਨ 'ਚ ਵਿਚਰੇ ਆ, ਕਿ ਉਹ ਨਹੀਂ ਉਹਨਾਂ ਨੂੰ ਆਪਦੇ ਨਾਲ ਕੋਈ ਆਪਦਾ ਕੰਮ ਕਰਵਾ ਲੈਣਗੇ ਵੀ ਕਿ ਵੀ ਕੌਮ ਵਾਸਤੇ ਆਹ ਕਰ ਦਿਉ, ਉਹ ਨਹੀਂ ਕੋਈ ਚੰਗੇ ਸੰਬੰਧ ਬਣਾ ਸਕਦੇ?
ਹੂੰ
ਤੇ ਤੁਸੀਂ ਭਰੋਸਾ ਕਰੋ ਆਪਦੇ ਇਹਦੇ 'ਤੇ, ਕੀ ਫਰਕ ਪੈਂਦਾ, ਠੀਕ ਹੈ ਨਾ।
ਹੂੰ
ਅਤੇ ਗੁਰੂਆਂ ਨੇ ਤਾਂ ਆਪਾਂ ਨੂੰ ਦੱਸਿਆ ਹੈ ਕਿ ਵੀ ਇਹ ਪੋਲੀਟਿਕਸ 'ਚ ਵੇਖੋ, ਗੁਰੂ ਹਰਗੋਬਿੰਦ ਸਾਹਿਬ ਖੁਦ ਜਹਾਂਗੀਰ ਨੂੰ ਮਿਲੇ ਆ, ਉਹ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜਿਹੜੇ ਸੀ ਉਹ ਬਹਾਦਰ ਸ਼ਾਹ ਦੀ ਸਪੋਰਟ 'ਚ ਗਏ ਵੇ ਆ, ਕਿੱਡੀ ਦੁਸ਼ਮਣੀਆਂ ਰਹੀਆਂ, ਠੀਕ ਹੈ, ਫੇਰ ਵੀ ਗਏ, ਠੀਕ ਹੈ।
ਹੂੰ
ਸਮੇਂ ਦੀ ਗੱਲ ਆ, ਵੱਡੇ ਲੀਡਰਾਂ ਦੇ ਉੱਤੇ ਇਹ ਗੱਲਾਂ ਥੋਪਣੀਆਂ ਬਹੁਤ ਗਲਤ ਹੈ, ਬੜੀ ਸੰਕੀਰਨਤਾ ਵਾਲੀ ਗੱਲ ਆ ਕਿ ਤੁਸੀਂ ਉਹਨੂੰ ਕਿਉਂ ਮਿਲੇ, ਤੁਸੀਂ ਉਹਦੇ ਨਾਲ ਕਿਉਂ ਮਿਲੇ।
ਹੂੰ
ਨਾਲੇ ਜਿਹੜੀ ਗੱਲ ਦੀ ਫੋਟੋ ਖਿੱਚੀ ਗਈ, ਜਾਂ ਤਾਂ ਉਹ ਸੀਕਰੇਟ ਮੀਟਿੰਗ ਕੀਤੀ ਹੋਵੇ ਅਗਲੇ ਨੇ, ਠੀਕ ਆ, ਜੇ ਉਹਨੇ ਫੋਟੋ ਹੀ ਖਿਚਾ ਲਈ ਤਾਂ ਮਤਲਬ ਗਏ ਆ, ਮਿਲੇ ਆ, ਠੀਕ ਹੈ, ਕੀ ਇਹਦੇ 'ਚ ਹਰਜ ਹੈ?
ਹੂੰ ਹੂੰ
ਜਥੇਦਾਰ ਆ ਉਹ, ਜਥੇਦਾਰ ਦਾ ਮਿਲਣਾ ਬਣਦਾ ਹਰੇਕ।
ਪੰਥ ਪ੍ਰਸਤ ਲੋਕਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਇਹ ਉਮੀਦ ਦੇਖੀ ਜਾ ਸਕਦੀ ਹੈ ਜਾਂ ਇੱਕ ਆਸ ਲੱਗੀ ਹੋਈ ਹੈ ਕਿ gianiharpreetsingh ਦੇ ਫੈਸਲੇ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਜਥੇਦਾਰ gianiraghbirsingh ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਬਣਦੀਆਂ ਸੀ, ਕਿ ਉਹ ਜ਼ਿੰਮੇਵਾਰੀਆਂ ਨਿਭਾਉਣ ਦੇ ਵਿੱਚ ਕੋਈ ਸਫਲ ਹੋ ਸਕਦੇ ਆ ਜਾਂ ਉਹਨਾਂ ਦੇ ਵੱਲੋਂ ਲੱਗਦਾ ਕਿ ਕੋਈ ਇਸ ਤਰ੍ਹਾਂ ਦਾ ਭਵਿੱਖ ਦੇ ਵਿੱਚ ਫੈਸਲਾ ਲੈਣ ਦੀ ਲੋੜ ਜਾਪਦੀ ਆ?
ਦੇਖੋ, ਹੁਣ ਜਥੇਦਾਰ ਰਘਬੀਰ ਸਿੰਘ ਦੇ ਉੱਤੇ ਬਹੁਤ ਵੱਡਾ ਭਾਰ ਆ ਗਿਆ ਉਹਨਾਂ ਦੇ ਮੋਢਿਆਂ 'ਤੇ।
ਹੂੰ
ਪਹਿਲੀ ਗੱਲ ਤਾਂ ਹੁਕਮਨਾਮਿਆਂ ਦੀ ਉਲੰਘਣਾ ਹੋਈ, ਦੂਜੀ ਗੱਲ ਜਿਹੜੀ ਉਹਨਾਂ ਨੇ ਪਰਸਨਲੀ ਗੱਲ ਆਖੀ ਹੈ ਕਿ ਵੀ ਇਹਨਾਂ ਦਾ ਕੋਈ ਗੁਨਾਹ ਨਹੀਂ, ਗਲਤੀ ਨਹੀਂ ਹੈ, ਸਾਡੇ ਸਾਹਮਣੇ ਹੈਗੇ, ਤੁਸੀਂ ਨਹੀਂ ਇੰਟਰਫੀਅਰ ਕਰਨਾ।
ਹੂੰ
ਇਹਦਾ ਮਤਲਬ ਉਹਨਾਂ ਨੂੰ ਵੀ ਟਿੱਚ ਕਰਕੇ ਜਾਣਾ, ਠੀਕ ਹੈ। ਹੁਣ ਉਹਨਾਂ ਦੇ ਉਹ ਜੇ ਚੁੱਪ ਰਹਿੰਦੇ ਆ ਅਤੇ ਕੁਛ ਨਹੀਂ ਕਰਦੇ, ਫਿਰ ਉਹ ਬਹੁਤ ਗਲਤ ਹੋਊਗਾ। ਹੁਣ ਉਹ ਸਮਾਂ ਹੈ, ਉਹਨਾਂ ਨੂੰ ਬੋਲਣਾ ਚਾਹੀਦਾ।
ਹੂੰ
ਉਹਨਾਂ ਨੂੰ ਇਸ ਗੱਲ ਨੂੰ ਜੋ ਕੀਤਾ ਗਿਆ ਇਹਨੂੰ ਅਕਾਲ ਤਖਤ ਸਾਹਿਬ ਦੀ ਹੇਠ ਹੀ ਮੰਨਣਾ ਚਾਹੀਦਾ, ਪੰਥ ਦੀ ਹੇਠ ਹੀ ਮੰਨਣਾ ਚਾਹੀਦਾ।
ਹੂੰ
ਅਤੇ ਉਹ ਬਾਹਰ ਬੈਠੇ ਆ ਇੰਗਲੈਂਡ 'ਚ, ਮੇਰਾ ਖਿਆਲ ਉਹਨਾਂ ਨੇ ਆਉਣ ਦਾ ਵੀ ਡਿਲੇ ਕਰਤਾ ਆਪਦਾ, ਅਤੇ ਉਹ ਇਸ ਗੱਲ 'ਤੇ ਨਾਰਾਜ਼ ਵੀ ਹੈਗੇ ਆ।
ਹੂੰ
ਅਤੇ ਮੈਨੂੰ ਲੱਗਦਾ ਹੈ ਕਿ ਵੀ ਉਹ ਉਹਨਾਂ ਨੂੰ ਉਹ ਲੱਗਦਾ ਕਿ ਉਹ ਚੱਕਣਗੇ ਸਖਤ ਕਦਮ, ਇਹ ਜਿਹੀ ਗੱਲ ਨਹੀਂ ਕਿ ਉਹ ਐ ਸੋ।
2 ਦਸੰਬਰ ਨੂੰ ਜਿਹੜੇ ਹੁਕਮਨਾਮੇ ਦੀ ਉਲੰਘਣਾ ਹੋਈ ਹੈ, ਉਹਦੇ ਵਿੱਚ sgpc ਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਉਹ ਵੀ ਜ਼ਿੰਮੇਦਾਰ ਹੈ ਅਤੇ ਨਾਲ ਹੀ ਅਕਾਲੀ ਦਲ ਦੀ ਜਿਹੜੀ ਵਰਕਿੰਗ ਕਮੇਟੀ ਹੈ, ਜਿਨ੍ਹਾਂ ਦੇ ਵੱਲੋਂ ਆਪਣੇ ਆਪ ਹੀ ਭਰਤੀਆਂ ਕੀਤੀਆਂ ਜਾ ਰਹੀਆਂ। ਇਸ ਮਸਲੇ ਦੇ ਵਿੱਚ ਲੱਗਦਾ ਨਹੀਂ ਕਿ ਉਹਨਾਂ ਨੂੰ ਕਟਹਿਰੇ ਦੇ ਵਿੱਚ ਖੜ੍ਹਾ ਕੀਤਾ ਜਾਣਾ ਚਾਹੀਦਾ ਸੀ, ਜਿਹੜੀ ਬਹੁਤ ਵੱਡੀ ਦੇਰੀ ਹੋਈ ਹੈ?
ਦੇਖੋ ਜੀ, ਧਾਮੀ ਸਾਹਿਬ ਨੂੰ ਤਾਂ ਜ਼ਰੂਰ ਖੜ੍ਹਾ ਕਰਨਾ ਚਾਹੀਦਾ। ਧਾਮੀ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਆ, ਉਹਨਾਂ ਦਾ ਫਰਜ਼ ਆ ਕਿ ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਲਾਗੂ ਕਰਨ, ਠੀਕ ਆ।
ਹੂੰ
ਉਹ ਸਭ ਤੋਂ ਪਿੱਛੇ ਤਾਂ ਉਹ ਚੱਲ ਰਹੇ ਆ। ਫਿਰ ਕੱਲ੍ਹ ਜਦੋਂ ਉਹਨਾਂ ਨੇ gianiharpreetsingh ਦੇ ਅਗੇਂਸਟ ਫੈਸਲਾ ਲਿਆ, ਕੋਈ ਇੰਟਰਵਿਊ ਨਹੀਂ ਦਿੱਤਾ, ਕੋਈ ਗੱਲ ਨਹੀਂ ਕੀਤੀ, ਆਪਦਾ ਖਿਸਕ ਗਏ, ਕੋਈ ਕਾਰਨ ਨਹੀਂ ਦੱਸੇ, ਠੀਕ ਹੈ ਨਾ। ਆਏਂ ਤਾਂ ਇਹ ਕੋਈ ਪ੍ਰਧਾਨਗੀ ਥੋੜ੍ਹਾ, ਤੁਸੀਂ ਜ਼ਿੰਮੇਵਾਰ ਹੋ, ਤੁਹਾਨੂੰ ਇੱਥੇ ਪੰਥ ਨੇ ਬਿਠਾਇਆ, ਤੁਸੀਂ ਜਵਾਬਦੇਹ ਹੋ ਪੰਥ ਨੂੰ, ਤੁਸੀਂ ਕੋਈ sukhbirbadal ਨੂੰ ਜਵਾਬਦੇਹ ਨਹੀਂ ਗੇ, ਤੁਸੀਂ ਪੰਥ ਨੂੰ ਜਵਾਬਦੇਹ ਹੋ।
ਹੂੰ ਹੂੰ
ਅਤੇ ਐਡੇ ਅਹੁਦੇ 'ਤੇ ਬਹਿ ਕੇ ਇੰਨੀ ਸੋਹਣੀ ਛਵੀ ਸੀ ਧਾਮੀ ਸਾਹਿਬ ਦੀ ਬਣ ਚੱਲੀ, ਅਤੇ ਕੀ ਨਿਕਲਿਆ?
ਹੂੰ
ਆਲਮੋਸਟ ਜ਼ੀਰੋ ਕਰ ਲਿਆ ਆਪਦੇ ਆਪ ਨੂੰ। ਜਿਹੜੀ ਕਾਲਖ ਬਾਦਲਾਂ ਦੇ ਮੂੰਹ 'ਤੇ ਲੱਗੀ ਸੀ ਉਹ ਇਹਨਾਂ ਨੇ ਆਪਦੇ 'ਤੇ ਲਵਾ ਲਈ।
ਹੂੰ ਪਹਿਲੇ ਜਥੇਦਾਰਾਂ ਵਾਲੇ ਰੋਲ ਨੂੰ ਬਹਾਲ ਕਰਨ ਦੇ ਵਿੱਚ gianiharpreetsingh ਨੇ ਇੱਕ ਵੱਡੀ ਅਤੇ ਨਿਵੇਕਲੀ ਭੂਮਿਕਾ ਨਿਭਾਈ ਜਾਪਦੀ ਹੈ। ਕੀ ਲੱਗਦਾ ਕਿ gianiharpreetsingh ਦੇ ਕਾਰਜਕਾਲ ਤੋਂ ਬਾਅਦ ਜਿਹੜੀਆਂ ਪੰਥਕ ਜਥੇਬੰਦੀਆਂ ਨੇ ਉਹਨਾਂ ਦੀ ਹਮਾਇਤ ਦੇ ਵਿੱਚ ਕਿਸ ਤਰੀਕੇ ਦਾ ਸਟੈਂਡ ਕਰਦੀਆਂ ਨੇ ਜਾਂ ਉਹਨਾਂ ਨੂੰ ਸਟੈਂਡ ਕਰਨ ਦੀ ਲੋੜ ਆ?
ਦੇਖੋ, ਮੇਰੇ ਹਿਸਾਬ ਨਾਲ ਵੈਸੇ ਚਲੋ ਇਹ ਤਾਂ ਗਿਆਨ ਜਥੇਦਾਰ ਸਾਹਿਬ ਖੁਦ ਫੈਸਲਾ ਕਰਨਗੇ ਕਿ ਉਹਨਾਂ ਨੇ ਕੀ ਕਰਨਾ।
ਹੂੰ
ਮੇਰੀ ਇਹ ਸਮਝ ਬਣਦੀ ਆ ਕਿ ਉਹਨਾਂ ਨੂੰ ਹੁਣ ਕਿਉਂਕਿ ਇਹ ਗੱਲ ਹੋ ਗਈ ਆ, ਹੁਣ ਇਹ ਤੋਂ ਬਾਅਦ ਉਹਨਾਂ ਨੂੰ ਪੰਥਕ ਰਿਵਾਈਵਲਿਜ਼ਮ ਵਾਸਤੇ, ਪੰਥਕ ਸਿਆਸਤ ਨੂੰ ਦੁਬਾਰਾ ਖੜ੍ਹੀ ਕਰਨ ਵਾਸਤੇ ਤੇ ਧਰਮ ਦੇ ਖੇਤਰ ਦੇ ਵਿੱਚ ਜਿੱਥੇ ਵੀ ਇੰਨੀਆਂ ਈਸਾਈ ਮੱਤ ਫੈਲ ਰਿਹਾ, ਹੋਰ ਚੀਜ਼ਾਂ, ਲੋਕ ਨਸ਼ੇ 'ਚ ਆ, ਇਹਨਾਂ ਕੰਮਾਂ 'ਤੇ ਆਪਦੇ ਆਪ ਨੂੰ ਸਮਰਪਿਤ ਕਰਨਾ ਚਾਹੀਦਾ।
gianiharpreetsingh ਉਹਨਾਂ ਨੇ ਫੈਸਲਾ ਦੱਸਤਾ, ਉਹ ਕਹਿੰਦੇ ਕਿ ਮੈਂ ਜਿਹੜੀ ਵੀ ਪੰਥਕ ਧਿਰ ਜਾਂ ਪੰਜਾਬ ਦੀ ਕੋਈ ਧਿਰ ਕੰਮ ਕਰਨਾ ਚਾਹੁੰਦੀ ਹੈ, ਮੈਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ, ਪਰ ਮੈਂ ਸਿਆਸਤ ਦੇ ਵਿੱਚ ਨਹੀਂ ਆਉਣਾ।
ਹਾਂ, ਚਲੋ ਬਹੁਤ ਚੰਗੀ ਗੱਲ ਆ ਫਿਰ ਜੇ ਫੈਸਲਾ ਉਹਨਾਂ ਨੇ ਲਿਆ, ਤੇ ਉਹਨਾਂ ਨੂੰ ਚਾਹੀਦਾ ਕਿ ਵੀ ਉਹ ਉਹਨਾਂ ਨੂੰ ਉਹ ਕਰਨਗੇ ਫਿਰ ਇਹਦਾ ਮਤਲਬ ਪ੍ਰਮੋਟ, ਉਹ ਤੁਰਨ ਇਸ ਰਾਹ 'ਤੇ। ਤੇ ਹੁਣ ਪੰਥਕ ਧਿਰਾਂ ਦਾ ਵੀ ਫਰਜ਼ ਬਣਦਾ। ਵੇਖੋ, ਜਥੇਦਾਰ ਸਾਹਿਬਾਨ ਨੇ ਹੁਕਮਨਾਮਾ ਸੁਣਾਤਾ, ਉਹਨਾਂ ਨੇ ਆਪਦਾ ਕਹਿਣਾ ਕਰਤਾ, ਹੁਣ ਉਹਨਾਂ ਨੂੰ ਤਾਕਤਵਰ ਕਰਨਾ ਹੈ ਜੇ ਆਪਾਂ, ਹੈ ਨਾ, ਜੇ ਇਹ ਜਾਂ ਜੋ ਹੋਇਆ ਇਹ ਨਾ ਹੋਵੇ, ਉਹਨੂੰ ਮਜ਼ਬੂਤ ਕਰਨਾ ਉਹਨਾਂ ਨੂੰ, ਤਾਂ ਫਿਰ ਉਹਦੇ ਵਾਸਤੇ ਤਾਂ ਆਪਾਂ ਨੂੰ ਉਹਨਾਂ ਦੇ ਨਾਲ ਖੜ੍ਹੇ ਹੋਣਾ ਪਊਗਾ, ਠੀਕ ਹੈ ਜੀ। ਆਪਾਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਤਾਂ ਕਿ ਉਹਨਾਂ ਦੇ ਵਕਾਰ ਨੂੰ ਉਵੇਂ ਰੱਖਿਆ ਜਾਵੇ। ਜੇ ਕਿਸੇ ਨੂੰ ਡੇਗਣ ਦੀ ਕੋਸ਼ਿਸ਼ ਕੀਤੀ ਆ ਤਾਂ ਉਹਨੂੰ ਖੜ੍ਹਾ ਰੱਖੀਏ। ਅਤੇ ਇਹ ਹੋਣਾ ਚਾਹੀਦਾ ਵੀ ਅਗਲੀ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਚੋਣਾਂ ਹੋਣ ਵਾਲੀਆਂ ਅਤੇ ਉਹਦੇ ਘਰ ਕੰਮ ਚੱਲਦਾ ਪਿਆ ਹੈ ਨਾ, ਜਦੋਂ ਵੀ ਉਹ ਹੁੰਦੀ ਹੈ ਤਾਂ ਉਦੋਂ ਸਾਰੇ ਜਿਹੜੀਆਂ ਬਾਕੀ ਧਿਰਾਂ ਉਹ ਆਪਦੇ ਚੰਗੇ ਨੁਮਾਇੰਦੇ ਖੜ੍ਹੇ ਕਰਨ, ਚੰਗੇ ਲੋਕਾਂ ਨੂੰ ਅੱਗੇ ਲਿਆਉਣ, ਅਤੇ ਜੋ ਆਹ ਗੰਦ ਪਿਆ ਹੋਇਆ ਜਿਸ ਕਰਕੇ ਵੀ ਕਿ ਇੰਨਾ ਅੰਦਰੋਂ ਕਾਬਜ ਧਿਰ ਆਹ ਕੁਛ ਕਰਦੀ ਪਈ ਆ, ਤਾਂ ਉਹ ਹਮੇਸ਼ਾ ਵਾਸਤੇ ਜਿਹੜਾ ਅਕਾਲ ਤਖਤ ਸਾਹਿਬ ਦੇ ਕਾਰਜ ਦੇ ਵਿੱਚ ਜਾਂ ਕੰਮਕਾਰ ਦੇ ਵਿੱਚ ਇੰਟਰਫੀਰੈਂਸ ਨਾ ਹੋ ਸਕਦੀ ਹੋਵੇ, ਇਹ ਜਿਹਾ ਪ੍ਰੋਸੈਸ ਸੈਟਅਪ ਕਰ।
ਬਿਲਕੁਲ, ਤਮਾਮ ਸਾਰੇ ਸਵਾਲਾਂ ਨੂੰ ਲੈ ਕੇ ਗੱਲਬਾਤ ਕਰਨ ਦਾ ਯਤਨ ਕੀਤਾ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਦੇ ਅਹੁਦੇ ਤੋਂ ਜਾਂ ਉਹਨਾਂ ਦੇ ਜਿਹੜੇ ਸਤਿਕਾਰਤ ਪੋਸਟ ਸੀ ਉਸ ਤੋਂ ਲਾਂਭੇ ਕਰ ਦਿੱਤਾ ਗਿਆ ਏ, ਤੇ ਇਹਦੇ ਮੱਦੇਨਜ਼ਰ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਪੰਥਕ ਜਥੇਬੰਦੀਆਂ ਦੇ ਨਾਲ ਨਾਲ ਤਖਤ ਸਾਹਿਬਾਨ ਦੇ ਜਥੇਦਾਰ ਦੀਆਂ ਵੀ ਬਣਦੀਆਂ ਨੇ। ਇਹਦੇ ਵਿੱਚ ਦੇਖਣਾ ਹੋਵੇਗਾ ਕਿ ਭਵਿੱਖ ਦੇ ਵਿੱਚ ਕਿਸ ਤਰੀਕੇ ਦਾ ਕੋਈ ਫੈਸਲਾ ਲਿਆ ਜਾ ਸਕਦਾ ਹੈ। ਅੱਗੇ ਵੀ ਤਮਾਮ ਸਾਰੇ ਮਸਲਿਆਂ ਦੇ ਬਾਬਤ ਤੁਹਾਡੇ ਦਰਮਿਆਨ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।